ਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅੱਜ ਜਿਹੜੀ ਵੀਡੀਓ ਇਹ ਅਸੀਂ ਮੰਜੀ ਬੁਣਦੇ ਪਏ ਹਾਂ ਤੇ ਇਹ ਮੰਜੀ ਅਸੀਂ ਕੁੰਡਿਆਂ ਨਾਲ ਬਣਾਉਂਦੇ ਪਏ ਹਾਂ ਤੇ ਇਹਦੇ ਬਾਰੇ ਤੁਹਾਨੂੰ ਅਸੀਂ ਥੋੜ੍ਹੀ ਜਿਹੀ ਜਾਣਕਾਰੀ ਦੇਵਾਂਗੇ। ਇਹ ਵਾਲਾ ਜਿਹੜਾ ਤਾਣਾ, ਇਹ ਸਭ ਤੋਂ ਪਹਿਲਾਂ ਪਾਇਆ ਜਾਂਦਾ ਵਾ। ਇੱਧਰ ਵੀ ਆਵੇ ਕੁੰਡਿਆਂ ਨਾਲ ਇਹਨੂੰ ਬਣਾਇਆ ਜਾਂਦਾ ਵਾ। ਅਸੀਂ ਇਹ ਪੈਂਦ ਵਾਲੀ ਬਣਾਉਂਦੇ ਪਏ ਹਾਂ, ਕਈ ਪੂਰੀ ਵੀ ਬਣਾ ਲੈਂਦੇ ਆ। ਤੇ ਜਿਹੜਾ ਤਾਣਾ ਉਹਦੀ ਅਸੀਂ ਤੁਹਾਨੂੰ ਵੱਖਰੀ ਵੀਡੀਓ ਬਣਾ ਕੇ ਦੱਸਾਂਗੇ ਕਿ ਤਾਣਾ ਕਿੱਦਾਂ ਪਾਇਆ ਜਾਂਦਾ ਵਾ। ਤੇ ਹੁਣ ਅਸੀਂ ਇੱਧਰੋਂ ਬਣਾਉਂਦੇ ਪਏ ਹਾਂ ਕੁੰਡਿਆਂ ਦੀ ਮਦਦ ਨਾਲ। ਕੁੰਡੀਆਂ ਵੀ ਮਿਲ ਜਾਂਦੀਆਂ, ਬਾਕੀ ਸਾਡੇ ਕੁੰਡੀਆਂ ਜਿਹੜੀਆਂ ਉਹ ਸਹੀ ਨਹੀਂ ਬਣੀਆਂ ਸੀ, ਸੋ ਅਸੀਂ ਇਸ ਲਈ ਮੋਟਾ ਕਰੋਸ਼ੀਆ ਲਿਆ ਹੋਇਆ 6.5 ਨੰਬਰ ਦਾ। ਦੋਨੋਂ ਸਾਈਡ ਅਸੀਂ ਕਰੋਸ਼ੀਏ ਲਾਏ ਹੋਏ ਆ, ਇਹਨਾਂ ਨਾਲ ਵੀ ਬਹੁਤ ਵਧੀਆ ਮੰਜੀ ਜਿਹੜੀ ਉਹ ਬਣਦੀ ਪਈ ਆ। ਆਵੇ ਆਪਾਂ ਇਹਨੂੰ ਇੱਦਾਂ ਰੱਸੀ ਨੂੰ ਖਿੱਚ ਲਿਆ, ਫਿਰ ਇਹ ਪੰਜੇ ਦੀ ਮਦਦ ਨਾਲ ਇਹਨੂੰ ਆਪਾਂ ਨਾਲ ਨਾਲ ਕੱਟ ਕਰਾਂਗੇ ਕਿ ਸਾਡਾ ਮੰਜਾ ਜਿਹੜਾ ਵਿਰਲਾ ਨਾ ਹੋਵੇ। ਇਹ ਵਾਲਾ ਪੰਜਾ ਹੁੰਦਾ ਵਾ। ਤੇ ਹੁਣ ਆਪਾਂ ਜਿਹੜਾ ਇਹ ਇੱਧਰੋਂ ਰੱਸੀ ਨੂੰ ਇਸ ਤਰੀਕੇ ਨਾਲ ਵਲ ਪਾ ਕੇ ਇਹ ਕੁੰਡੀ ਹੈ ਜਿਹੜੀ, ਇਹਦੇ ਨਾਲ ਆਪਾਂ ਇਹਨੂੰ ਖਿੱਚ ਲਾਂਗੇ। ਇਹਨਾਂ ਨੂੰ ਆਪਾਂ ਕੱਢਣਾ ਨਹੀਂ, ਇਸੇ ਤਰੀਕੇ ਨਾਲ ਹੀ ਰੱਖਣਾ ਹੁੰਦਾ ਵਾ। ਉਹਨੂੰ ਆਪਾਂ ਵਲ ਪਾ ਕੇ ਹੁਣ ਜਿਹੜੀ ਅਗਲੀ ਰੱਸੀ ਆ, ਹੁਣ ਉਹਨੂੰ ਆਪਾਂ ਇਹਦੇ ਵਿੱਚੋਂ ਲੰਘਾਵਾਂਗੇ, ਜਾਣੀ ਕਿ ਉਣਾਂਗੇ। ਇੱਕ ਵਲ ਆਪਾਂ ਉੱਦਾਂ ਦੇ ਲੈਣਾ ਵਾ ਤੇ ਇੱਕ ਆਪਾਂ ਗਾਂਹ ਮੰਜੀ ਦੇ ਵਿੱਚ ਰੱਸੀ ਜਿਹੜੀ ਉਹ ਸਾਰੀ ਪਾਉਣੀ ਹੁੰਦੀ ਹੈ। ਇਹ ਤਿੰਨ ਤਿੰਨ ਹੁੰਦੀ ਹੈ ਇਹਨਾਂ ਦੀ।
ਇਹ ਬਹਲ ਉਨਤ ਮੰਜੀ ਹੈ।
ਜਿਹੜੀ ਦੂਸਰੀ ਹੁੰਦੀ ਆ, ਉਹ ਹੋਰ ਤਰੀਕੇ ਨਾਲ ਬਣਾਈ ਜਾਂਦੀ ਆ। ਇਹਨੂੰ ਤਾਂ ਭਾਵੇਂ ਇਕੱਲਾ ਬੰਦਾ ਵੀ ਬੈਠਾ ਬੈਠਾ ਬਣਾ ਸਕਦਾ ਵਾ। ਤੇ ਹੁਣ ਉੱਧਰ ਵੀ ਆਪਾਂ ਇਸੇ ਤਰੀਕੇ ਨਾਲ ਹੀ ਜਿਹੜਾ ਕਰੋਸ਼ੀਆ ਘੁਮਾ ਦੇਵਾਂਗੇ ਇਹਦੇ ਵਿੱਚੋਂ ਦੀ। ਇਹ ਰੱਸੀ ਨੂੰ ਆਪਾਂ ਖਿੱਚ ਲਾਂਗੇ ਤੇ ਪੰਜੇ ਦੀ ਮਦਦ ਨਾਲ ਆਪਾਂ ਫਿਰ ਤੋਂ ਉਹਨੂੰ ਸੈੱਟ ਕਰਾਂਗੇ। ਇਸੇ ਤਰੀਕੇ ਨਾਲ ਸਾਰੀ ਜਿਹੜੀ ਇਹ ਬਣੀ ਜਾਂਦੀ ਹੈ।
ਇਹ ਸਾਡੀ ਮੰਜੀ ਜਿਹੜੀ ਕੁਛ ਇਸ ਤਰੀਕੇ ਨਾਲ ਬਣਦੀ ਪਈ ਹੈ, ਬਹੁਤ ਹੀ ਵਧੀਆ। ਇਹ ਢਿੱਲੀ ਨਹੀਂ ਹੁੰਦੀ। ਪਹਿਲਾਂ ਅਸੀਂ ਇਹ ਵਾਲੀ ਬਣਾਈ ਸੀ, ਇਹ ਪੂਰੀ ਅਸੀਂ ਇਸੇ ਤਰੀਕੇ ਨਾਲ ਬਣਾਈ ਸੀ। ਬਾਕੀ ਇਹ ਭਾਰੀ ਬਹੁਤ ਆ, ਵਾਣ ਜਿਹੜਾ ਜ਼ਿਆਦਾ ਲੱਗ ਗਿਆ, ਬਹੁਤ ਭਾਰੀ ਹੈ। ਸੋ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ ਜੀ।